ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਬੋਝ, ਬੋਝ ਮੈਂ ਕਿਹਨੂੰ ਕਹਿ ਰਹੀ ਹਾਂ?
ਹਾਂਜੀ।
ਅੱਜ ਮੈਂ ਬੋਝ ਕਹਿ ਰਹੀ ਹਾਂ ਐਂਡੋਮੈਟਰੀਅਮ ਨੂੰ। ਇਹ ਹੁੰਦਾ ਸਰ ਬੱਚੇਦਾਨੀ ਦੀ ਪਰਤ, ਬੱਚੇਦਾਨੀ ਦੀ ਲਾਈਨਿੰਗ, ਉਹ ਲਫਾਫਾ ਜਿਹਦੇ ਵਿੱਚ ਬੱਚਾ ਠਹਿਰਦਾ ਆ। ਆ ਬੱਚੇਦਾਨੀ, ਆ ਬੱਚੇਦਾਨੀ ਦੀ ਪਰਤ ਜਿਹਨੂੰ ਮੈਂ ਹੁਣੇ ਹੱਥ ਲਾਇਆ, ਠੀਕ ਹੈ ਸਰ।
ਠੀਕ ਹੈ, ਠੀਕ ਹੈ,
ਹੁਣ ਆਪਾਂ ਇਹਦੇ ਵਿੱਚ ਆ ਪਾ ਰਹੇ ਹੈਗੇ ਆ, ਕੀ ਹੈਗਾ?
ਠੀਕ ਹੈ।
ਜਾਇਗੋਟ ਸਰ। ਆ ਮੈਂ ਇਹਦੇ ਚ ਪਾ ਰਹੀ ਹਾਂ। ਹੁਣ ਤੁਸੀਂ ਦੇਖੋ ਇਹਦਾ ਕੀ ਫੰਕਸ਼ਨ ਹੈ। ਹਾਂ ਸਰ, ਹੁਣ ਇਹ ਦੇਖੋ ਥੋੜੇ ਟਾਈਮ ਬਾਅਦ ਨਿਕਲ ਗਿਆ ਨਾ ਸਰ।
ਹਾਂਜੀ,
ਆਪਾਂ ਅੱਜ ਇਸੇ ਬਾਰੇ ਗੱਲ ਕਰਨੀ ਹੈ। ਦੇਖੋ ਇਹ ਥੋੜੀ ਦੇਰ ਦੋ ਮਿੰਟ ਲਈ ਇਹਦੇ ਚ ਰਿਹਾ, ਜਿਵੇਂ ਉਹ ਜਾਇਗੋਟ ਰੱਖਦੇ ਆ ਨਾ ਬੱਚੇਦਾਨੀ ਦੇ ਵਿੱਚ, ਹਾਂ ਉਹ ਉਹਦੇ ਚ ਰਹਿ ਜਾਂਦਾ।
ਜਿਵੇਂ ਡਿਵੈਲਪ ਹੋਣ ਲੱਗਿਆ।
ਉਹਨੂੰ ਘਰੇ ਤੋਰ ਦਿੰਦੇ ਆ ਲੇਡੀ ਨੂੰ, ਕਹਿੰਦੇ ਆ ਕਿ ਹੁਣ ਪਹਿਲਾ ਅਲਟਰਾਸਾਊਂਡ ਤੁਹਾਡਾ ਦੇਖਦੇ ਆ ਪੋਜ਼ਿਟਿਵ ਆਂਦਾ ਕਿ ਨੈਗੇਟਿਵ ਆਂਦਾ।
ਠੀਕ ਹੈ।
ਥੋੜੇ ਟਾਈਮ ਬਾਅਦ ਜਿਵੇਂ ਇਹ ਐਪਲ ਨਿਕਲ ਗਿਆ, ਆਪਣੇ ਆਪ ਸਟਰਗਲ ਕਰਕੇ ਇਹਦੇ ਚ ਨਹੀਂ ਰਿਹਾ ਨਾ।
ਅੱਛਾ, ਠੀਕ ਹੈ। ਜੀ ਜੀ ਜੀ
ਇਹ ਬੱਚੇਦਾਨੀ ਦੀ ਲਾਈਨਿੰਗ ਕਿੰਨੀ ਹੈਗੀ ਹੈ ਸਰ? ਆ ਦੇਖੋ, ਹੁਣ ਇਹਨੇ ਰਹਿਣਾ ਨਹੀਂ।
ਜੀ ਜੀ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹ ਮੇਰੀ ਵੀਡੀਓਜ਼ ਨੂੰ ਬਹੁਤ ਸੀਰੀਅਸਲੀ ਦੇਖ ਰਹੇ ਆ ਤੇ ਫੋਲੋ ਕਰ ਰਹੇ ਆ। ਸਰ ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਬੋਝ, ਬੋਝ ਮੈਂ ਕਿਹਨੂੰ ਕਹਿ ਰਹੀ ਹਾਂ?
ਹਾਂਜੀ,
ਅੱਜ ਮੈਂ ਬੋਝ ਕਹਿ ਰਹੀ ਹਾਂ ਐਂਡੋਮੈਟਰੀਅਮ ਨੂੰ।
ਐਂਡਰੋਮੈਟਰੀਅਮ ਇਹ ਕੀ ਹੁੰਦਾ ਜੀ?
ਐਂਡੋਮੈਟਰੀਅਮ ਇਹ ਹੁੰਦਾ ਸਰ ਬੱਚੇਦਾਨੀ ਦੀ ਪਰਤ, ਬੱਚੇਦਾਨੀ ਦੀ ਲਾਈਨਿੰਗ, ਉਹ ਲਫਾਫਾ ਜਿਹਦੇ ਵਿੱਚ ਬੱਚਾ ਠਹਿਰਦਾ ਆ। ਤੇ ਜੇ ਉਹ ਦਮ ਵਾਲੀ ਨਹੀਂ ਹੈਗੀ ਸਰ, ਜਿਵੇਂ ਇਹ ਆਪਣੇ ਕੋਲ ਇਹ ਡਾਇਗਰਾਮ ਹੈ ਸਰ, ਇਹਦੇ ਵਿੱਚ ਆਪਾਂ ਆਹ ਤਿੰਨ ਲੇਅਰ ਦੇਖ ਰਹੇ ਹਾਂ ਸਰ, ਆਹ ਤਿੰਨ, ਵਾਈਟ, ਰੈੱਡ ਤੇ ਸਕਿਨ, ਆਹ ਤਿੰਨੋਂ ਲੇਅਰ ਚਲੀਆਂ ਗਈਆਂ, ਇਹ ਆ ਇਸ ਤਰ੍ਹਾਂ ਘੁੰਮ ਗਈਆਂ ਸਰ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ,
ਇਹ ਕੀ ਆ? ਆਹ ਤਾਂ ਹੈਗਾ ਸਾਡਾ ਯੂਟਰਸ, ਇਹ ਤਾਂ ਹੈਗੀ ਬੱਚੇਦਾਨੀ, ਤੇ ਆਹ ਸਾਈਡਾਂ ਵਾਲੀਆਂ ਇਸ ਕੀ ਹੋ ਗਿਆ ਸਾਰਾ ਲਫਾਫਾ।
ਠੀਕ ਹੈ, ਠੀਕ ਹੈ।
ਚੱਕੋ ਸਰ, ਤੁਸੀਂ ਲਫਾਫਾ ਚੱਕੋ, ਹੁਣੇ ਮੈਂ ਤੁਹਾਨੂੰ ਕਲੀਅਰ ਕਰਦੀ ਹਾਂ।
ਅੱਛਾ ਅੱਛਾ,
ਆਹ ਲਫਾਫਾ ਜਿਹਦੇ ਵਿੱਚ ਬੱਚੇ ਨੇ ਰਹਿਣਾ, ਠੀਕ ਹੈ।
ਲਓ, ਠੀਕ ਹੈ।
ਹੁਣ ਅਸੀਂ ਐਂਡੋਮੈਟਰੀਅਮ
ਇਹ ਇਹ ਅਸੀਂ ਸਮਝ ਲਈਏ ਕਿ ਇਹ, ਠੀਕ ਹੈ, ਐਂਡੋਮੈਟਰੀਅਮ ਹੈ ਇਹ ਇਹ ਬੱਚੇਦਾਨੀ ਦੀ ਪਰਤ ਹੈ।
ਜੀ, ਬੱਚੇਦਾਨੀ, ਆ ਬੱਚੇਦਾਨੀ, ਆ ਬੱਚੇਦਾਨੀ ਦੀ ਪਰਤ ਜਿਹਨੂੰ ਮੈਂ ਹੁਣੇ ਹੱਥ ਲਾਇਆ, ਠੀਕ ਹੈ ਸਰ।
ਠੀਕ ਹੈ, ਠੀਕ ਹੈ,
ਹੁਣ ਆਪਾਂ ਇਹਦੇ ਵਿੱਚ ਆ ਪਾ ਰਹੇ ਹੈਗੇ ਆ, ਕੀ ਹੈਗਾ?
ਠੀਕ ਹੈ।
ਜਾਇਗੋਟ ਸਰ, ਜਿਹੜਾ IVF ਵੇਲੇ ਬੱਚਾ ਰੱਖਦੇ ਆ ਨਾ ਸਰ, ਆ ਮੈਂ ਇਹਦੇ ਚ ਪਾ ਰਹੀ ਹਾਂ।
ਹਾਂਜੀ,
ਹੁਣ ਤੁਸੀਂ ਦੇਖੋ ਇਹਦਾ ਕੀ ਫੰਕਸ਼ਨ ਹੈ। ਹਾਂ ਸਰ, ਹੁਣ ਇਹ ਦੇਖੋ ਥੋੜੇ ਟਾਈਮ ਬਾਅਦ
ਇਹ ਤਾਂ ਨਿਕਲ ਗਿਆ ਜੀ।
ਨਿਕਲ ਗਿਆ ਨਾ ਸਰ।
ਹਾਂਜੀ,
ਆਪਾਂ ਅੱਜ ਇਸੇ ਬਾਰੇ ਗੱਲ ਕਰਨੀ ਹੈ। ਦੇਖੋ ਇਹ ਥੋੜੀ ਦੇਰ ਦੋ ਮਿੰਟ ਲਈ ਇਹਦੇ ਚ ਰਿਹਾ, ਜਿਵੇਂ ਉਹ ਜਾਇਗੋਟ ਰੱਖਦੇ ਆ ਨਾ ਬੱਚੇਦਾਨੀ ਦੇ ਵਿੱਚ, ਹਾਂ ਉਹ ਉਹਦੇ ਚ ਰਹਿ ਜਾਂਦਾ।
ਜਿਵੇਂ ਡਿਵੈਲਪ ਹੋਣ ਲੱਗਿਆ।
ਉਹਨੂੰ ਘਰੇ ਤੋਰ ਦਿੰਦੇ ਆ ਲੇਡੀ ਨੂੰ, ਕਹਿੰਦੇ ਆ ਕਿ ਹੁਣ ਪਹਿਲਾ ਅਲਟਰਾਸਾਊਂਡ ਤੁਹਾਡਾ ਦੇਖਦੇ ਆ ਪੋਜ਼ਿਟਿਵ ਆਂਦਾ ਕਿ ਨੈਗੇਟਿਵ ਆਂਦਾ।
ਠੀਕ ਹੈ।
ਉਹਨਾਂ ਨੇ ਰੱਖਤਾ, ਪਰ ਥੋੜੇ ਟਾਈਮ ਬਾਅਦ ਜਿਵੇਂ ਇਹ ਐਪਲ ਨਿਕਲ ਗਿਆ, ਆਪਣੇ ਆਪ ਸਟਰਗਲ ਕਰਕੇ ਇਹਦੇ ਚ ਨਹੀਂ ਰਿਹਾ ਨਾ।
ਅੱਛਾ, ਠੀਕ ਹੈ। ਜੀ ਜੀ ਜੀ
ਇਹ ਬੱਚੇਦਾਨੀ ਦੀ ਲਾਈਨਿੰਗ ਕਿੰਨੀ ਹੈਗੀ ਹੈ ਸਰ? ਆ ਦੇਖੋ, ਹੁਣ ਇਹਨੇ ਰਹਿਣਾ ਨਹੀਂ।
ਜੀ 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 ਜਿੰਨੀ ਵਾਰ ਮਰਜ਼ੀ ਪਾ ਲਈਏ।
ਬੱਚੇਦਾਨੀ ਦੀ ਲਾਈਨਿੰਗ ਜਿੰਨੀ ਵਾਲੀ ਮਰਜ਼ੀ ਪਾ ਲਓ ਸਰ, ਦੂਜਾ IVF ਕਰਾ ਲਓ ਭਾਵੇਂ ਤੀਜਾ ਕਰਾ ਲਓ। ਆ ਦੇਖੋ ਜੀ, ਤਿੰਨ ਕਿੰਨੇ IVF ਤੁਸੀਂ ਕਰਤੇ? ਇਸ ਚਾਰ ਕਰਤੇ, ਤਾਂ ਸਰ ਤਿੰਨ ਜਾਂ ਚਾਰ IVF cycle ਲਈ ਲਈਦੇ ਆ।
ਚਾਰ ਹੋ ਗਏ।
ਹੁਣ ਤੁਸੀਂ ਇਸੇ ਉਹ ਇੱਕ ਲਿਫਾਫਾ ਹੋਰ ਚੱਕੋ ਸਰ।
ਜੀ।
ਠੀਕ ਹੈ। ਹੁਣ ਇਹ ਤਾਂ ਅਸੀਂ ਗੱਲ ਕੀਤੀ ਸੀ ਵੀ ਜਿਹਦਾ ਐਗ ਦੀ ਮੋਰਫੋਲੋਜੀ ਵਧੀਆ ਨਹੀਂ ਹੈਗੀ, ਜਿਹਦਾ ਲੋ A M H ਹੈ।
ਠੀਕ ਹੈ।
ਹੁਣ ਅਸੀਂ ਗੱਲ ਕਰ ਰਹੇ ਹਾਂ ਸਰ, ਹੁਣ ਮੈਂ ਇਹ ਰੱਖ ਰਹੀ ਹਾਂ ਵੀ ਮੇਰੇ ਕੋਲ ਐਗ ਤਾਂ ਵਧੀਆ ਆ, ਅੰਡਾ ਬਹੁਤ ਵਧੀਆ ਸਰ।
ਠੀਕ ਹੈ। ਠੀਕ ਹੈ।
ਆ ਲਓ ਜੀ, ਹੁਣ ਅਸੀਂ ਇਹਦੇ 'ਚ ਇਹਨੂੰ ਪਾ ਰਹੇ ਹੈਗੇ ਆ।
ਇਹ ਵੀ ਨਿਕਲ ਆਇਆ ਜੀ।
ਇਹ ਕੀ ਹੋਇਆ ਸਰ? ਇਹ ਵੀ ਨਿਕਲ ਗਿਆ।
ਹਾਂਜੀ।
ਸਰ, ਮੈਂ ਮੇਰੇ ਦਰਸ਼ਕਾਂ ਨੂੰ ਐਂਡੋਮੈਟਰੀਅਮ ਹੀ ਸਮਝਾ ਰਹੀ ਹਾਂ। ਇਹ ਵੀ ਨਿਕਲ ਗਿਆ। ਕਿਉਂ ਨਿਕਲਿਆ? ਕਿਉਂਕਿ ਆ ਜਿਹੜੀ ਬੱਚੇਦਾਨੀ ਦੀ ਲਾਈਨਿੰਗ ਆ, ਜਿਹਦੇ 'ਚ ਬੱਚੇ ਨੇ ਤੇ ਜਾਇਗੋਟ ਨੇ ਰਹਿਣਾ, ਇਹ ਕਿੰਨੇ ਐਮਐਮ ਹੈ?
ਜੀ।
ਇਹ ਵੀ ਕਮਜ਼ੋਰ ਹੈ। ਕਿੰਨੀ ਆ ਇਹ? ਜਾਂ ਤਾਂ ਚਾਰ ਪੁਆਇੰਟ ਪੰਜ ਤੇ ਜਾਂ ਇਹ ਹੈਗੀ ਹੈ ਇੱਕ ਪੁਆਇੰਟ ਤਿੰਨ, ਜਿਹੜੇ ਮੇਰੇ ਕੋਲ ਪੇਸ਼ੈਂਟ ਆ ਰਹੇ।
ਠੀਕ।
ਮੈਂ ਸਰ ਅੱਜ ਪ੍ਰੈਕਟੀਕਲ ਗੱਲ ਕਰ ਰਹੀ ਹਾਂ ਕਿਉਂਕਿ ਮੈਂ ਪ੍ਰੈਕਟੀਕਲ ਪੇਸ਼ੈਂਟ ਲੈ ਰਹੀ ਹਾਂ ਨਾ ਸਰ। ਸਾਢੇ ਛੇ ਨਹੀਂ ਸਰ, ਮੈਂ ਕਹਿ ਰਹੀ ਹਾਂ ਡਾਕਟਰ ਇੱਕ ਪੁਆਇੰਟ ਤਿੰਨ ਤੇ ਵੀ ਰੱਖ ਦਿੰਦੇ ਆ, ਤੁਸੀਂ ਸਾਢੇ ਛੇ ਦੀ ਗੱਲ ਕਰ ਰਹੇ ਹੋ।
ਉਹ ਹਾਂਜੀ,
ਇੱਕ ਪੁਆਇੰਟ ਤਿੰਨ ਸਰ।
ਇਹ ਤਾਂ ਫਿਰ ਸਿੱਧਾ ਸਿੱਧਾ ਧੱਕਾ ਹੈ ਜੀ।
ਸਰ, ਇਹ ਧੱਕਾ ਹੀ ਹੋ ਰਿਹਾ। ਪੇਸ਼ੈਂਟ ਆ ਰਹੇ, ਉਹਨਾਂ ਨੇ ਜਦ ਟੀ ਵੀ ਐਸ ਦਿਖਾਈ, IVF ਦੋ ਵਾਰੀ ਕਰਾ ਚੁੱਕੇ ਸੀਗੇ, ਤੀਜਾ ਉਹਨਾਂ ਨੇ ਕਰਾਉਣਾ ਸੀਗਾ, ਉਹਨਾਂ ਨੇ ਰੱਖੀ ਹੋਈ ਸੀ ਇੱਕ ਪੁਆਇੰਟ ਤਿੰਨ ਐਮਐਮ ਤੇ।
ਹੂੰ।
ਸਰ, ਹੁਣ ਤੁਸੀਂ ਇੱਕ ਕੰਮ ਹੋਰ ਕਰੋ, ਅਸੀਂ ਇਹ ਤਾਂ ਹੁਣ ਗੱਲ ਕੀਤੀ ਚਾਰ ਪੁਆਇੰਟ ਪੰਜ ਤੇ ਇੱਕ ਪੁਆਇੰਟ ਤਿੰਨ ਦੀ, ਠੀਕ ਹੈ?
ਠੀਕ ਹੈ, ਠੀਕ ਹੈ ਜੀ।
ਠੀਕ, ਹੁਣ ਇਹ ਰੱਖ ਲਓ ਸਰ।
ਜੀ।
ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਨਿਕਲਿਆ ਸਰ? ਅੱਜ ਚੱਕ ਕੇ ਪੇਸ਼ੈਂਟ ਨੂੰ, ਮੇਰੇ ਦਰਸ਼ਕਾਂ ਨੂੰ ਦਿਖਾ ਦਿਓ। ਨਿਕਲਿਆ ਸਰ?
ਨਹੀਂ ਨਿਕਲਿਆ ਜੀ।
ਰਹਿ ਗਿਆ।
ਹਾਂਜੀ।
ਕਿੰਨੀ ਦੇਰ ਬਾਅਦ ਵੀ ਨਹੀਂ ਨਿਕਲੂਗਾ ਇਹ?
ਇਹ ਨਿਕਲਦੇ ਜਦੋਂ ਤੱਕ ਅਸੀਂ ਚਾਹਾਂਗੇ ਜਾਂ
ਜੇ ਅਸੀਂ ਚਾਹਾਂਗੇ ਇਹਨੂੰ ਅੱਠਵੇਂ ਨੌਵੇਂ ਮਹੀਨੇ ਤੱਕ ਆਰਾਮ ਨਾਲ ਇਹ ਪ੍ਰੈਗਨੈਂਸੀ ਨੂੰ ਫਿਰ ਲੈ ਸਕਦਾ। ਇਹ ਅੰਡਾ ਹੈ ਸਰ। ਹੁਣ ਇਹ ਅੰਡੇ 'ਚ ਵੀ ਦਮ ਸੀਗਾ ਤੇ ਇਹ ਜਿਹੜੀ ਪਰਤ ਹੈਗੀ ਯੂਟਰਸ ਦੀ ਲਾਈਨਿੰਗ, ਇਹ ਕਿੰਨੀ ਹੈ ਸਰ?
ਠੀਕ ਹੈ। ਠੀਕ
ਇਹ ਹੈਗੀ ਹੈ ਸੱਤ ਪੁਆਇੰਟ ਦੋ ਤੋਂ ਉੱਪਰ।
ਠੀਕ ਹੈ।
ਕਿੰਨੀ ਹੋਣੀ ਚਾਹੀਦੀ ਹੈ ਹੁਣ ਕੀ ਸਮਝੇ
ਅੱਛਾ, ਇਹਦਾ ਮਤਲਬ ਸੱਤ ਪੁਆਇੰਟ ਦੋ ਤੋਂ ਉੱਪਰ ਹੋਣੀ ਚਾਹੀਦੀ ਹੈ ਅਗਰ ਅਸੀਂ IVF ਵਾਲੇ ਪਾਸੇ ਨੂੰ ਵੀ ਜਾ ਰਹੇ ਹਾਂ।
ਜੀ? ਜੇ IVF ਵਾਲੇ ਪਾਸੇ ਨੂੰ ਜਾ ਰਹੇ ਹਾਂ, ਸੱਤ ਪੁਆਇੰਟ ਦੋ ਤੋਂ ਉੱਪਰ ਚਾਹੀਦੀ ਹੈ। ਅਸੀਂ ਇੰਨਾ ਪੈਸਾ ਲਾ ਰਹੇ ਹਾਂ, ਸਾਨੂੰ ਕਿੰਨੀ ਕਰਨੀ ਚਾਹੀਦੀ ਹੈ? ਐਟਲੀਸਟ ਸੱਤ ਪੁਆਇੰਟ ਪੰਜ ਜਾਂ ਸੱਤ ਪੁਆਇੰਟ ਅੱਠ, ਈਵਨ ਅੱਠ ਐਮਐਮ ਤੋਂ ਅਸੀਂ ਉੱਪਰ ਹੀ ਜਾਵਾਂਗੇ ਨਾ ਸਰ।
ਠੀਕ ਹੈ।
ਸਰ, ਇਹੀ ਗਲਤੀਆਂ ਕਰ ਰਹੇ ਹੈ ਮੇਰੇ ਭੈਣ ਤੇ ਮੇਰੇ ਭਰਾ ਜਦੋਂ ਉਹ IVF ਦੇ। ਮੈਂ ਨਹੀਂ ਕਹਿੰਦੀ, ਮਾਡਰਨ ਟੈਕਨੋਲੋਜੀ ਹੈ, we have to accept modern technology, ਅਸੀਂ ਰਿਸਪੈਕਟ ਕਰਦੇ ਹੈਗੇ ਆ ਮਾਡਰਨ ਟੈਕਨੋਲੋਜੀ, ਪਰ ਅਸੀਂ ਉਸ ਨੂੰ ਵਰਤਣਾ ਕਿੱਦਾਂ ਆ?
ਠੀਕ ਹੈ।
ਮੈਂ ਅੱਜ ਇਹ ਵਰਤਣਾ ਹੀ ਸਿਖਾ ਰਹੀ ਹਾਂ। ਮਿਸਕੈਰੇਜ ਹੋ ਜਾਂਦਾ, ਜਿਸ ਨੂੰ ਮਿਸਕੈਰੇਜ ਬੋਲ ਦਿੰਦੇ ਆ।
ਹਾਂਜੀ। ਅੱਛਾ ਜੀ, ਠੀਕ ਹੈ।
ਤੀਜੇ ਮਹੀਨੇ ਬਾਰੇ ਕਹਿੰਦੇ ਕਿ ਪਹਿਲੀ ਅਲਟਰਾਸਾਊਂਡ ਤਾਂ ਵਧੀਆ ਆਈ ਸੀਗੀ, ਫਿਰ ਬੱਚੇ ਦੀ ਹਾਰਟ ਬੀਟ ਨਹੀਂ ਬਣੀ ਹੈਗੀ, ਬੱਚਾ ਵਧਿਆ ਫੁੱਲਿਆ ਨਹੀਂ ਗਾ, ਚਲੋ ਜੀ ਛੇਵੇਂ ਮਹੀਨੇ ਬਾਅਦ ਸਾਨੂੰ ਟਰਮੀਨੇਟ ਕਰਾਉਣਾ ਪਿਆ।
ਠੀਕ ਹੈ।
ਹੁਣ ਤੁਸੀਂ ਗੱਲ ਕੀਤੀ ਹੈਗੀ ਹੈ ਸਰ ਕੁਦਰਤੀ IVF ਦੀ ਔਰ ਇੱਕ IVF ਦੀ, ਠੀਕ ਹੈ।
ਠੀਕ ਹੈ। ਠੀਕ ਹੈ।
ਹੁਣ ਮੈਂ ਇਹ ਗੱਲ ਕਰਨੀ ਆ ਵੀ ਜੇ IVF ਕਰਾਉਣਾ ਤਾਂ ਉਹਨਾਂ ਨੂੰ ਖਾਸ ਕਰਕੇ ਮੇਰੇ ਪੇਸ਼ੈਂਟ ਨੂੰ, ਜਿੱਥੇ ਇੰਨਾ ਪੈਸਾ ਵਿਚਾਰੇ ਇਕੱਠਾ ਕਰ ਕਰਕੇ ਕੋਈ ਬੈਂਕ ਲੋਨ ਲੈ ਰਹੇ, ਕੋਈ ਇਕੱਠਾ ਕਰ ਰਹੇ ਆ ਵੀ ਅਸੀਂ IVF ਕਰਾਉਣਾ, ਆਫਟਰ ਆਲ ਤਾਂ ਸਰ ਬੱਚਾ ਚਾਹੀਦਾ ਆ।
ਹਾਂਜੀ।
ਮੈਂ ਕਹਿੰਦੀ ਆ ਬੱਚਾ ਹਰ ਇੱਕ ਨੂੰ ਚਾਹੀਦਾ, ਕਿਉਂਕਿ ਸਾਡਾ ਵੰਸ਼ ਤੇ ਬੱਚੇ ਨਾਲ ਹੀ ਵਧਣਾ ਸਰ।
ਠੀਕ ਹੈ, ਠੀਕ ਹੈ।
ਅੱਛਾ, ਹੁਣ ਆਪਾਂ ਗੱਲ ਕਰਦੇ ਆ ਆਰਟੀਫੀਸ਼ੀਅਲ IVF, ਜਿਹੜਾ ਅੱਜ ਦਾ IVF ਹੈ, ਤੇ ਇੱਕ ਨੈਚੁਰਲ IVF ਜਿਹੜਾ ਮੇਰੇ ਪੇਸ਼ੈਂਟ ਨੇ ਆਪ ਕਰਨਾ। ਸਰ, ਹੁਣ ਇਹ ਮੇਰੇ ਹੱਥ 'ਚ ਰਬੜ ਹੈ, ਦੂਜਾ ਐਕਸਪੈਰੀਮੈਂਟ ਹੈ।
ਠੀਕ ਹੈ।
ਹੁਣ ਆਪਾਂ ਬੱਚੇਦਾਨੀ ਦੀ ਲਾਈਨਿੰਗ ਦੀ ਗੱਲ ਕਰ ਰਹੇ ਹਾਂ ਅੱਜ, ਐਂਡੋਮੈਟਰੀਅਮ ਦੀ।
ਠੀਕ ਹੈ।
ਹੁਣ ਇਹ ਐਂਡੋਮੈਟਰੀਅਮ ਹੈਗੀ ਹੈ ਮੇਰੇ ਕੋਲ, ਠੀਕ ਹੈ, ਉਹਨਾਂ ਦੀ ਪਤਲੀ ਵੀ ਹੈਗੀ ਹੈ, ਠੀਕ ਹੈ।
ਠੀਕ ਹੈ।
ਔਰ ਹੁਣ ਉਹਨਾਂ ਨੂੰ ਜਿਹੜਾ IVF ਦੇ ਵਿੱਚ ਪਿਲਸ ਦਿੰਦੇ ਆ, ਪਿਲਸ ਦੇ ਨਾਲ ਕਿੰਨੀ ਹੋ ਜਾਂਦੀ ਹੈ ਜੀ? ਆਹ ਆਹ ਹੋ ਗਈ।
ਮੋਟੀ।
ਪਿਲਸ ਦੇ ਨਾਲ ਥੋੜਾ ਥਿਕ ਹੋ ਗਈ।
ਠੀਕ ਹੈ।
ਠੀਕ ਹੈ, ਹੁਣ ਇਹ ਪਿਲਸ ਨਾਲ ਵੱਧ ਵੀ ਗਈ ਤੇ ਮੋਟੀ ਵੀ ਹੋ ਗਈ। ਹੁਣ ਵਾਪਸ ਜਦੋਂ ਪਿਲ ਦਾ ਅਸਰ ਖਤਮ ਹੋ ਗਿਆ ਹੈ ਨਾ, ਉਸ ਤੋਂ ਬਾਅਦ ਆ ਲਓ ਜੀ, ਆ ਸੇਮ ਸ਼ੇਪ ਤੇ ਇਹਦੀ ਮੋਰਫੋਲੋਜੀ ਉੱਥੇ ਹੀ ਆ ਗਈ ਨਾ ਸਰ। ਸਰ, ਤੁਸੀਂ ਤੇਰਾਂ ਦੀ ਗੱਲ ਕਰਦੇ ਹੋ, ਮੇਰੇ ਕੋਲ ਇਦਾਂ ਦੇ ਫੋਰਨ ਦੇ ਪੇਸ਼ੈਂਟ ਜਿਹੜੇ ਕਹਿੰਦੇ ਛੱਤੀ ਛੱਤੀ ਵਾਰ ਆਈਵੀਐਫ ਕਰਾ ਕੇ ਸਰ, ਉਹ ਤੁਸੀਂ ਆਪ ਵੀ ਦੇਖੋ, ਮੈਨੂੰ ਪਤਾ ਹੈ ਕਿ ਤੁਸੀਂ ਵੀ ਐਕਸਪੀਰੀਅੰਸ ਕੀਤਾ ਹੋਣਾ ਸਰ, ਉਹ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ ਲੇਡੀਜ਼। ਤੁਸੀਂ ਕਿਸੇ ਨੂੰ ਐਕਸਪੀਰੀਅੰਸ ਕੀਤਾ ਜਿਹੜੀ ਡਿਪਰੈਸ਼ਨ 'ਚ?
ਹੂੰ ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ।
ਤੁਸੀਂ ਮੰਨ ਲਓ ਤੁਹਾਨੂੰ ਕੋਈ ਕਾਲ ਆਈ ਹੋਣੀ ਆ, ਜਦੋਂ ਸਾਨੂੰ ਪੇਸ਼ੈਂਟ ਦੀ ਕਾਲ ਆਉਂਦੀ ਹੈ ਨਾ ਸਰ, ਉਹ ਗੱਲ ਹੀ ਕੁਝ ਹੋਰ ਕਰਦੀਆਂ, ਮਤਲਬ ਉਹਨਾਂ ਦੀ ਗੱਲ ਰਲਦੀ ਨਹੀਂ।
ਇੱਕ ਨਾਲ ਦੂਸਰੀ ਗੱਲ ਨਹੀਂ ਰਲਦੀ।
ਨਹੀਂ ਰਲਦੀ ਜੀ। ਜਦੋਂ ਆਈਵੀਐਫ ਸਰ, ਆਈਵੀਐਫ ਕਰਾਉਣ ਬਾਅਦ ਉਹ ਇੰਨਾ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ, ਇੰਨਾ ਮੈਡੀਸਿਨ ਦੇ ਸਾਈਡ ਇਫੈਕਟਸ ਹੈ।
ਕਾਰਨ? ਹੂੰ
ਮੈਂ ਅੱਜ ਉਸ ਲੈਵਲ ਤੋਂ ਬੋਲ ਰਹੀ ਹਾਂ। ਮੈਂ ਇਹ ਨਹੀਂ ਕਹਿੰਦੀ ਸਰ ਵੀ ਆਈਵੀਐਫ ਨਾ ਕਰਾਉਣ, ਆਫਟਰ ਆਲ ਬੱਚਾ ਚਾਹੀਦਾ ਆ, ਵੀ ਰਿਸਪੈਕਟ ਆਈਵੀਐਫ, ਵੀ ਰਿਸਪੈਕਟ, ਪਰ ਸਾਨੂੰ ਕਿਹੜੀ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ?
ਹੂੰ ਹੂੰ
ਹੁਣ ਮੇਨ ਮੋਟੀ ਜੀ ਗੱਲ ਆ, ਔਰ ਇਹ ਵੀ ਗੱਲ ਤੁਸੀਂ ਅਸੈਪਟ ਕਰੋਗੇ ਸੌ ਪਰਸੈਂਟ ਹੈ ਸਰ, ਜਦੋਂ ਉਹ ਆਈਵੀਐਫ ਲੈ ਰਹੇ ਆ ਤਾਂ ਉਹ ਕੀ ਕਰਨ, ਜਿੱਥੇ ਇੰਨਾ ਪੈਸਾ ਲਾ ਰਹੇ ਹੈ ਨਾ ਸਰ, ਮੇਰੀ ਗੁਜ਼ਾਰਿਸ਼ ਹੈ, ਦੋ ਹੱਥ ਜੋੜ ਕੇ ਗੁਜ਼ਾਰਿਸ਼ ਹੈ ਵੀ ਉਹ ਇੱਕ ਟੀਵੀਐਸ, ਟਰਾਂਸਵੈਜਾਈਨਲ ਸੋਨੋਗ੍ਰਾਫੀ, ਅਲਟਰਾਸਾਊਂਡ ਉਹ ਬਾਹਰੋਂ ਜ਼ਰੂਰ ਕਰਾ ਲੈਣ, ਕਿਉਂਕਿ ਡਾਕਟਰਸ ਨੂੰ ਪਤਾ ਹੈ ਵੀ ਛੇ ਪੁਆਇੰਟ ਪੰਜ ਹੈ ਤਾਂ ਇਹਨੇ ਰਹਿਣਾ ਤਾਂ ਹੈ ਨਹੀਂ, ਪਰ ਡਾਕਟਰਾਂ ਨੂੰ ਕੀ ਚਾਹੀਦਾ ਹੁੰਦਾ ਸਰ?
ਹਾਂਜੀ ਠੀਕ ਹੈ। ਠੀਕ ਹੈ।
ਠੀਕ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਤੁਸੀਂ ਪੈਸਾ ਕਿਵੇਂ ਜੋੜ ਰਹੇ ਹੋ। ਸਰ, ਇੱਥੋਂ ਇੱਥੋਂ ਦੇ ਕੇਸ ਹੈ ਕਿ ਬਾਰਾਂ ਹਜ਼ਾਰ ਤਨਖਾਹ ਬੰਦੇ ਦੀ ਤੇ ਲੋਨ ਲਿਆ ਹੋਇਆ ਸੀਗਾ ਤੇ ਕਿਸ਼ਤਾਂ ਭਰ ਰਿਹਾ ਸੀਗਾ ਉਹ, ਤੇ ਮੇਰੇ ਕੋਲ ਆਏ, ਕਹਿੰਦੇ ਮੈਡਮ ਵੀ ਮੈਂ ਤਾਂ ਖਾਲੀ ਹੋ ਗਿਆ ਇਸ ਟਾਈਮ, ਮੇਰੀ ਤਾਂ ਜਿਹੜੀ ਸੈਲਰੀ ਉਹ ਕਿਸ਼ਤ ਤੇ ਜਾ ਰਹੀ ਹੈ।
ਹੂੰ
ਸਰ, ਉਹਨੂੰ ਇੱਕ ਮਹੀਨਾ ਸੁਭਾਗਿਆ ਮੈਡੀਸਿਨ ਆਪਾਂ ਦਿੱਤੀ ਹੈਗੀ ਹੈ ਸਰ, ਸੁਭਾਗਿਆ ਮੈਡੀਸਿਨ ਦੇ ਨਾਲ ਹੀ ਉਹਦਾ ਮਹੀਨੇ 'ਚ ਫਾਇਦਾ ਹੋ ਗਿਆ, ਜਦਕਿ ਉਹ ਵਿਚਾਰਾ ਕਿਸ਼ਤਾਂ ਭਰੀ ਜਾ ਰਿਹਾ ਸੀ।
ਹੂੰ
ਪੇਮੈਂਟ ਮੈਂ ਉਹ ਤੋਂ ਬਾਅਦ ਤੇ ਲਈ ਹੈ ਦਵਾਈ ਦੀ।
ਪਰ ਕਾਰੋਬਾਰ ਤਾਂ ਤੁਸੀਂ ਵੀ ਕਰ ਰਹੇ ਹੋ।
ਸਰ, ਕਾਰੋਬਾਰ ਅਸੀਂ ਕਰ ਰਹੇ, ਅਸੀਂ ਰਿਜ਼ਲਟ ਤਾਂ ਦੇ ਰਹੇ ਹਾਂ ਨਾ ਸਰ। ਅਸੀਂ ਸੱਤ ਲੱਖ ਵਾਲਾ ਖਿਲਵਾੜ ਤਾਂ ਨਹੀਂ ਕਰ ਰਹੇ ਸਰ, ਅਸੀਂ ਐਕਸਪਲੋਇਟ ਤਾਂ ਨਹੀਂ ਕਰ ਰਹੇ, ਅਸੀਂ ਡਿਪਰੈਸ਼ਨ 'ਚ ਤਾਂ ਨਹੀਂ ਪਾ ਰਹੇ, ਅਸੀਂ ਉਹਨਾਂ ਦੇ ਸਰੀਰ ਨੂੰ ਤਾਕਤ ਦੇ ਰਹੇ ਹਾਂ ਸਰ।
ਸਰ ਹੂੰ
ਕੋਈ ਵੀ ਅਸੀਂ ਆਪਦੀ ਗੱਲ ਨਹੀਂ ਕਰਦੇ, ਅਸੀਂ ਇੱਕ ਟ੍ਰੈਡੀਸ਼ਨਲ ਟਾਈਮ ਦੀ ਗੱਲ ਕਰ ਰਹੇ ਹਾਂ। ਪੁਰਾਣੇ ਸਮਾਂ ਤੇ ਕੀ ਸੀ ਆਯੁਰਵੇਦ ਦਾ ਟ੍ਰੀਟਮੈਂਟ।
ਠੀਕ ਹੈ।
ਔਰ ਮੈਂ ਤਾਂ ਕਹਿ ਨਹੀਂ ਰਹੀ ਕਿ ਮੇਰੇ ਕੋਲੋਂ ਆਉਣ, ਮੈਂ ਤਾਂ ਕਹਿੰਦੀ ਹਾਂ ਕਿ ਇਹ ਸਭ ਹੁਣ ਕਿੰਨੀ ਚਾਹੀਦੀ?
ਠੀਕ ਹੈ।
ਸੱਤ ਪੁਆਇੰਟ ਦੋ।
ਠੀਕ ਹੈ।
ਹੁਣ ਇੱਕ ਮੋਟੀ ਜਿਹੀ ਗੱਲ ਮੈਂ ਕਹਤੀ ਕਿ ਟੀਵੀਐਸ ਬਾਹਰੋਂ ਕਰਾ ਲੈਣ, ਠੀਕ ਹੈ, ਸੋਨੋਗ੍ਰਾਫੀ ਜ਼ਰੂਰ ਬਾਹਰੋਂ ਕਰਾਉਣ, ਫਿਰ ਉਹ ਕੰਪੇਅਰ ਕਰਨ, ਉਹ ਆਪ ਦੇਖਣ ਤੇ ਡਾਕਟਰ ਨੂੰ ਸਵਾਲ ਪੁੱਛਣ ਵੀ ਸਾਡੀ ਐਂਡੋਮੈਟਰੀਅਮ ਇੰਨੀ ਹੈਗੀ ਹੈ ਤਾਂ ਸਰ ਇਹਦੇ ਵਿੱਚ ਤੁਸੀਂ ਕਿਵੇਂ ਰੱਖੋਗੇ?
ਠੀਕ ਹੈ। ਠੀਕ ਹੈ।
ਕੋਈ ਤਾਂ ਕਾਮਯਾਬ ਹੋਣਾ ਨਹੀਂ। ਵੀ ਅਸੀਂ ਮਜਬੂਰ ਹਾਂ।
ਹਾਂਜੀ।
ਕਿਉਂ ਅਸੀਂ ਮਜਬੂਰ? ਅਸੀਂ ਇਹ ਮਜਬੂਰ ਖਾਣਾ ਖਾਣ ਤੇ ਹੋ ਜਾਈਏ, ਜੋ ਅੱਜ ਇਹ ਦੱਸ ਰਹੇ ਹਾਂ।
ਜੀ।
ਅੱਜ ਮੈਂ ਸੱਤ ਪੁਆਇੰਟ ਦੋ ਚਾਹੀਦੀ ਹੈ, ਇਹ ਸੱਤ ਪੁਆਇੰਟ ਦੋ ਨੂੰ ਮੈਂ ਸੱਤ ਚੀਜ਼ਾਂ ਦੇ ਨਾਲ ਕੰਪੇਅਰ ਕਰ ਰਹੀ ਹਾਂ। ਸਰ, ਤੁਹਾਨੂੰ ਪਤਾ ਹੈ ਵੀ ਜਦੋਂ ਵੀ ਆਪਾਂ ਕੋਈ ਮੋਟਾਪੇ ਦੀ ਮੈਡੀਸਨ ਲੈਂਦੇ ਆ ਤਾਂ ਸਟੀਰੋਇਡ ਹੁੰਦੇ ਆ, ਸਟੀਰੋਇਡ ਦੇ ਨਾਲ ਮੋਟਾਪਾ ਵੱਧ ਜਾਂਦਾ, ਠੀਕ ਹੈ, ਔਰ ਵਾਪਸ ਉਹ ਓਨੇ ਟਾਈਮ, ਜਿੰਨੇ ਟਾਈਮ ਖਾ ਰਹੇ ਆ ਤਾਂ ਵਧੀਆ ਸਿਹਤ ਬਣੀ ਰਹਿੰਦੀ ਹੈ, ਬੰਦਾ ਐ ਗੋਲ ਗੱਪੇ ਤੇ ਗੁੱਪਾ ਵਰਗਾ ਹੋ ਜਾਂਦਾ, ਬਾਅਦ ਵਿੱਚ ਵਾਪਸ ਉੱਥੇ ਹੀ।
ਠੀਕ ਹੈ। ਠੀਕ ਹੈ। ਠੀਕ ਹੈ।
ਹੂੰ
ਬਾਅਦ ਵਿੱਚ ਵਾਪਸ ਉੱਥੇ ਹੀ। ਤਾਂ ਜਿਹੜੀਆਂ ਇਹ ਹਾਰਮੋਨਸ ਪਿਲਸ ਦੇ ਰਹੇ ਆ ਨਾ, ਜਿਵੇਂ ਆਪਾਂ ਹੁਣ ਰਬੜ ਖਿੱਚ ਕੇ ਦਿਖਾਈ ਸੀਗੀ, ਉਹ ਹਾਰਮੋਨ ਪਿਲ ਥੋੜੇ ਟਾਈਮ ਲਈ ਰਹਿ ਜਾਂਦੀਆਂ, ਫਿਰ ਉਹ ਸਕਸੈਸ ਨਹੀਂ ਹੁੰਦਾਗਾ, ਫਿਰ ਉਹ ਅਗੇਨ ਐਂਡ ਅਗੇਨ ਟਰਾਈ ਕਰਦੇ ਹੈਗੇ ਆ, ਤਾਂ ਫਿਰ ਉਹ ਆਹੀ ਹਾਲ ਹੁੰਦਾ ਸਰ, ਜਿਹੜਾ ਤੇਰਾਂ ਤੇ ਛੱਤੀ ਵਾਰ ਉਦੋਂ ਬਾਅਦ ਡਿਪਰੈਸ਼ਨ ਚ ਆ ਜਾਂਦੇ ਆ। ਸਰ, ਮੈਂ ਹਰ ਵਾਰ ਦੀ ਤਰ੍ਹਾਂ ਪਿਛਲੀ ਵਾਰੀ ਮੈਂ ਉੜਦ ਦੱਸੀ ਸੀ ਮੇਲ ਵਾਸਤੇ, ਹਨਾ? ਉੜਦ ਦੀ ਦਾਲ ਮੇਲ ਵਾਸਤੇ ਬਹੁਤ ਵਧੀਆ।
ਠੀਕ ਹੈ, ਬਹੁਤ ਪਸੰਦ ਕੀਤੀ ਹੈ ਵੀਡੀਓ। ਲੋਕਾਂ ਨੇ ਬਿਸਕੁਟ ਖਾਣੇ ਵੀ ਸ਼ੁਰੂ ਕਰਤੇ ਔਰ ਉਹਨਾਂ ਉਹਨਾਂ ਦੇ ਨਤੀਜੇ ਆਉਣੇ ਵੀ ਸ਼ੁਰੂ ਹੋ ਗਏ ਨੇ।
ਸਰ- ਅੱਛਾ ਸਰ, ਇੱਥੋਂ ਤੱਕ ਕਿ ਬੋਹੜ ਦੀ ਦਾੜੀ ਦੇ ਨਾਲ ਮੇਰੇ ਪੇਸ਼ੈਂਟ ਨੇ ਕਨਸੀਵ ਵੀ ਕਰ ਲਿਆ ਹੋਇਆ, ਜਦੋਂ ਆਪਾਂ ਲਾਸਟ ਟਾਈਮ ਦੱਸੀ ਸੀ ਕਿ ਅੱਜ ਵੀ ਅਸੀਂ ਉਹ ਸੱਤ ਫੂਡ ਲੈ ਕੇ ਆਏ ਹਾਂ।
ਠੀਕ ਹੈ।
ਸਰ, ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਦੱਸ ਰਹੀ ਹੈਗੀ ਆ, ਜਿਹੜੀ ਡਾਈਟ ਦੇ ਵਿੱਚ ਮੈਂ ਨਟਸ ਦੱਸੇ ਹੋਏ, ਜਿਹੜੇ ਮੈਂ ਨਟਸ ਦੱਸੇ ਹੋਏ ਆ, ਉਹ ਸ਼ੁਰੂ ਕਰ ਲੈਣ, ਮੇਲ ਵੀ ਤੇ ਫੀਮੇਲ ਵੀ। ਇਹੀ ਨਟਸ ਅਸੀਂ ਰੱਖੇ ਹੋਏ, ਜਿਹਦੇ ਵਿੱਚ ਕਿ ਹੁਣ ਬਦਾਮ ਹੈ ਸਰ, ਪੰਪਕਿਨ ਸੀਡ ਹੈ, ਸਨਫਲਾਵਰ ਹੈ, ਕਾਲੇ ਵਾਲੀ ਕਿਸ਼ਮਿਸ਼ ਹੈ ਸਪੈਸ਼ਲ।
ਠੀਕ ਹੈ।
ਠੀਕ ਹੈ, ਇਹ ਸਭ ਲੈਣਾ ਸ਼ੁਰੂ ਕਰ ਦੇਣ, ਇਹਦੇ ਨਾਲ ਉਹਨਾਂ ਦੀ ਜਿਹੜੀ ਐਗ ਤੇ ਸਪਰਮ ਦੀ ਮੋਰਫੋਲੋਜੀ ਬੈਟਰ ਹੋ ਜਾਣੀ ਹੈ। ਹੁਣ ਜਿਹੜੀ ਅਸੀਂ ਹੋਰ ਗੱਲ ਕਰ ਰਹੇ ਹਾਂ ਅੱਜ, ਸਪੈਸ਼ਲ ਸਪੈਸ਼ਲ ਅਸੀਂ ਗੱਲ ਕਰ ਰਹੇ ਹਾਂ ਐਂਡੋਮੈਟਰੀਅਮ ਵਾਸਤੇ। ਸਰ, ਉਹਨਾਂ ਨੇ ਮੰਤਰ ਬਣਾ ਲੈਣੇ ਆ ਆਹ ਚਿੱਟੀ ਚਟਨੀ।
ਠੀਕ ਹੈ, ਇਹ ਕੀ ਕਰੇਗੀ ਚਿੱਟੀ ਚਟਨੀ?
ਸਰ, ਇਹ ਕੋਕੋਨਟ ਤੁਸੀਂ ਸੁਣਿਆ ਹੋਣਾ ਵੀ ਨਾਰੀਅਲ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ, ਸੁਣਿਆ ਨਾ ਸਰ?
ਠੀਕ ਹੈ, ਹਾਂਜੀ।
ਇਹ ਸਿਰਫ ਕੋਕੋਨਟ ਦੀ ਚਟਨੀ ਹੈ ਤੇ ਉਹਨਾਂ ਨੇ ਇਹਦੇ ਵਿੱਚ ਪਾਉਣਾ ਕੀ ਹੈ?
ਹੂੰ
ਇਹਦੇ ਚ ਉਹਨਾਂ ਨੇ ਆ ਜਿਹੜੇ ਦਾਣੇ ਦਿਖ ਰਹੇ ਆ ਨਾ ਸਰ, ਇਹ ਲਾਜਵੰਤੀ ਫਲ ਹੈ ਸਰ।
ਹਾਂਜੀ, black। ਠੀਕ ਹੈ।
ਲਾਜਵੰਤੀ ਸੀਡ ਹੈਗੇ ਆ। ਇਹ ਲਾਜਵੰਤੀ ਸੀਡ ਉਹਨਾਂ ਨੇ ਪੰਸਾਰੀ ਤੋਂ ਲਿਆਣੇ ਹੈਗੇ ਆ ਤੇ ਇਹ ਪਾ ਕੇ ਉਹਨਾਂ ਨੇ ਕੋਕੋਨਟ ਨੂੰ ਬਲੈਂਡ ਕਰਕੇ, ਕੋਕੋਨਟ ਨੂੰ ਮੈਸ਼ ਕਰਕੇ, ਹਲਕਾ ਜਿਹਾ ਨਮਕ ਤੇ ਕਾਲੀ ਮਿਰਚ ਪਾ ਕੇ ਇਹ ਚਟਨੀ ਉਹਨਾਂ ਨੇ ਪੱਕੀ ਲੈਣੀ ਸ਼ੁਰੂ ਕਰ ਦੇਣੀ ਹੈ ਐਂਡੋਮੈਟਰੀਅਮ ਨੂੰ ਵਧਾਉਣ ਵਾਸਤੇ। ਇਹ ਬਿਲਕੁਲ ਲਾਜ ਰੱਖਣਗੇ ਸਰ, ਇਸੇ ਕਰਕੇ ਹੀ ਅਸੀਂ ਇਹ ਲਾਜਵੰਤ ਦੇ ਬੀਜ ਰੱਖੇ ਆ ਸਰ।
ਠੀਕ ਹੈ।
ਨਾਲ ਉਹਨਾਂ ਨੇ ਸਰ ਅਵੋਕੈਡੋ, ਮੈਂ ਪਿਛਲੀ ਵਾਰੀ ਵੀ ਦੱਸਿਆ ਸੀ, ਹੁਣ ਵੀ ਦੱਸ ਰਿਹਾ, ਅਵੋਕੈਡੋ ਤਾਂ ਉਹਨਾਂ ਨੇ ਡਾਈਟ ਦੇ ਵਿੱਚੋਂ ਛੱਡਣਾ ਹੀ ਨਹੀਂ।
ਠੀਕ ਹੈ।
ਠੀਕ ਹੈ, ਇਹ ਡੇਲੀ ਉਹਨਾਂ ਨੇ ਇਨਟੇਕ ਕਰਨਾ, ਮੇਲ ਨੇ ਵੀ ਤੇ ਫੀਮੇਲ ਨੇ ਵੀ।
ਜੀ
ਮੇਲ ਵਾਸਤੇ ਪਿਛਲੀ ਵਾਰੀ ਆਪਾਂ ਡਰੈਗਨ ਫਰੂਟ ਦੱਸਿਆ ਸੀਗਾ, ਬਹੁਤ ਦਮਦਾਰ ਸਰ, ਤੇ ਹੁਣ ਆਪਾਂ ਦੱਸ ਰਹੇ ਹੈਗੇ ਫੀਮੇਲ ਦੀ ਐਂਡੋਮੈਟਰੀਅਮ ਵਾਸਤੇ ਐਵੋਕੈਡੋ ਤੇ ਨਾਲ ਸਰ ਇਹ ਐਪਲ ਤਾਂ ਉਹਨਾਂ ਨੇ ਰੈੱਡ ਪਰ ਜੂਸ ਪਿਛਲੀ ਵਾਰੀ ਗੱਲ ਕੀਤੀ ਸੀ।
ਹਾਂਜੀ।
ਉਹਨਾਂ ਨੇ ਲਾਲ ਚੀਜ਼ਾਂ ਨੂੰ, ਕਹਿਣ ਦਾ ਭਾਵ ਹੈ ਕਿ ਰੰਗ ਬਰੰਗੀਆਂ ਚੀਜ਼ਾਂ, ਪਿਛਲੀ ਵਾਰੀ ਆਪਾਂ ਲਾਲ ਤੇ ਹਰੀ ਰੱਖੀ ਸੀ, ਹੁਣ ਵੀ ਮੈਂ ਲਾਲ ਹਰੀ ਦਾ ਕੰਬੀਨੇਸ਼ਨ ਰੱਖਿਆ।
ਹਾਂਜੀ, ਇਸ ਵਾਰ ਵੀ ਲਾਲ
ਮਤਲਬ ਉਹਨਾਂ ਨੇ ਫਲ ਫਰੂਟ ਵੀ ਰੰਗ ਬਰੰਗੇ ਹੀ ਪਸੰਦ ਕਰਨੇ ਆ ਸਰ। ਸਰ, ਇਹ ਖਾਣੇ ਦੇ ਨਾਲ ਜਿਹੜੇ ਵੇਲੇ ਮਰਜੀ, ਮਾਰਨਿੰਗ ਬ੍ਰੇਕਫਾਸਟ, ਲੰਚ, ਦੋ ਟਾਈਮ ਐਟਲੀਸਟ ਇਹਦਾ ਇਨਟੇਕ ਕਰ। ਸਰ, ਇਹ ਸੱਤ ਦਿਨ ਥੋੜਾ ਜਿਹਾ ਤੁਸੀਂ ਘੱਟ ਕਹਿ ਦਿੱਤੇ, ਕਿਉਂਕਿ ਸੱਤ ਦਿਨ ਆਫਟਰ ਆਲ, ਹਾਂ ਸ਼ੁਰੂ ਕਰਨ, ਪਰ ਇਸ ਨੂੰ ਮਹੀਨਾ, ਇੱਕ ਮਹੀਨੇ ਬਾਅਦ ਉਹਨਾਂ ਨੂੰ ਰਿਜ਼ਲਟ ਮਿਲ ਜਾਣਾ ਸਰ।
ਠੀਕ।
ਬਿਲਕੁਲ, ਹਾਂ, ਇੱਕ ਮਹੀਨਾ, ਸੱਤ ਦਿਨ ਬਿਲਕੁਲ ਸਹੀ ਕਿਹਾ। ਜਦੋਂ ਵੀ ਉਹਨਾਂ ਨੇ IVF ਲਈ ਜਾਇਗੋਟ ਰਖਾਉਣਾ ਹੈ, ਮੰਨ ਲਓ ਉਹ ਪਹਿਲੀ ਵਾਰੀ ਹੀ, ਪਹਿਲੀ ਗੱਲ ਤਾਂ ਟਰਾਈ ਕਰਨ ਤੋਂ ਪਹਿਲੇ ਹੀ, IVF ਕਰਾਉਣ ਤੋਂ ਪਹਿਲੇ ਹੀ ਉਹ ਇੱਕ ਵਾਰੀ ਮੈਨੂੰ ਕਾਲ ਜ਼ਰੂਰ ਕਰ ਲੈਣ ਸਰ। ਮੈਂ ਕੁਝ ਨਹੀਂ ਕਹਿਣਾ ਉਹਨਾਂ ਨੂੰ, ਸਿਰਫ ਉਹਨਾਂ ਨੂੰ ਡਾਈਟ ਹੀ ਐਡਵਾਈਸ ਕਰਨੀ ਹੈ।
ਠੀਕ ਹੈ।
ਸਲਾਹ ਜ਼ਰੂਰ ਲੈ ਲੈਣ ਇੱਕ ਵਾਰੀ IVF ਕਰਨ ਕਰਾਉਣ ਤੋਂ ਪਹਿਲੇ। ਸਰ, ਮੇਰੇ ਨਾਲ ਗੱਲ ਕਰਨ ਦਾ ਉਹਨਾਂ ਨੂੰ ਬੈਨੀਫਿਟ, ਜਿਹੜੇ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਹੈਗੀ ਹੈ ਨਾ, ਉਹ ਬੈਟਰ ਹੋ ਜਾਊਗੀ ਮੇਰੇ ਨਾਲ ਗੱਲ ਕਰਨ ਗੱਲ ਕਰਨ ਦੇ ਨਾਲ ਹੀ। ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਡਾਕਟਰ ਹਰਮੀਤਾ ਗੱਲਾਂ ਦੇ ਨਾਲ ਤੇ ਉਹਨਾਂ ਦਾ ਇੱਕ ਸਮਾਂ ਲੈ ਕੇ ਤੇ ਗੱਲਾਂ ਕਰਕੇ ਉਹਨਾਂ ਦੇ ਹੱਲ ਕਰ ਦਿੰਦੇ।
ਓਕੇ।
ਸਰ, ਫੀਮੇਲ ਵਾਸਤੇ ਜਿਨ੍ਹਾਂ ਦੀ ਐਂਡੋਮੈਟਰੀਅਮ ਦੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਆਪਾਂ ਦੇਣਾ ਸਰ ਇਹ you power ਯੋਗ।
ਯੂਟਰਸ ਨੂੰ ਪਾਵਰ, ਮਤਲਬ ਬੱਚੇਦਾਨੀ ਦੀ ਪਰਤ ਨੂੰ ਤੇ ਬੱਚੇਦਾਨੀ ਨੂੰ ਸਪੈਸ਼ਲ ਇਹ you power ਯੋਗ ਨੇ ਹੀ ਫਾਇਦਾ ਦੇਣਾ।
ਆਮ ਖਾਧੀ ਜਾ ਸਕਦੀ ਹੈ ਜੀ?
ਸਰ, ਇਹ ਆਮ ਵੀ ਲੈ ਸਕਦੇ ਆ, ਕਿਉਂਕਿ ਹੁਣ ਆਪਾਂ ਤਾਂ ਨੈਚੁਰਲ ਆਈਵੀਐਫ ਕਰਨਾ ਨਾ ਸਰ, ਅਸੀਂ ਤੇ ਆਈਵੀਐਫ ਵੱਲ ਜਾਣਾ ਹੀ ਨਹੀਂ।
ਠੀਕ ਹੈ।
ਅਸੀਂ ਤੇ ਨੈਚੁਰਲ ਆਈਵੀਐਫ, ਮਤਲਬ ਘਰੇ ਖਾ ਪੀ ਕੇ ਅਸੀਂ ਆਪ ਹੀ ਆਈਵੀਐਫ ਕਰਨਾ, ਕਿਉਂਕਿ ਆਈਵੀਐਫ ਦਾ ਇੱਕ ਜਿਹੜਾ ਫੋਬੀਆ ਨਾ, ਦਿਮਾਗ ਤੇ ਇੰਨਾ ਪ੍ਰੈਸ਼ਰ ਚੜ ਗਿਆ ਹੋਇਆ, ਤਾਂ ਕਰਕੇ ਮੈਨੂੰ ਕੁਦਰਤੀ ਬੱਚਾ ਲੈਣ ਵਾਸਤੇ ਵੀ ਆਈਵੀਐਫ ਦੀ ਵਰਡਿੰਗ ਯੂਜ਼ ਕਰਨੀ ਪੈ ਰਹੀ ਹੈ ਕਿ ਪੇਸ਼ੈਂਟ ਨੂੰ ਲੱਗੇ ਵੀ ਹਾਂਜੀ, ਘਰੇ ਖਾ ਪੀ ਰਹੇ, ਇਹ ਵੀ ਆਈਵੀਐਫ ਹੈ।
ਠੀਕ ਹੈ।
ਸਾਈਕੀ ਚੇਂਜ ਹੋਈ ਪਈ ਹੈ ਸਰ।
ਠੀਕ ਹੈ, ਠੀਕ ਹੈ।
ਤੇ ਨਾਲ ਸਰ ਉਹਨਾਂ ਨੇ ਇਨਟੇਕ ਕਰਨਾ ਹੈ ਸੋਮਿਆ ਘਿਓ।
ਅੱਛਾ ਜੀ।
ਸੋਮਿਆ ਘਿਓ ਦੇ ਬਹੁਤ ਫਾਇਦੇ ਆ ਸਰ। ਇਹਨੇ ਕੀ ਕਰਨਾ? ਇਹਨੇ ਬੱਚੇਦਾਨੀ ਦੀ ਲਾਈਨਿੰਗ ਦਾ ਪੀਐਚ ਲੈਵਲ ਮੇਨਟੇਨ ਕਰਨਾ, ਲੁਬਰੀਕੇਸ਼ਨ ਮੇਨਟੇਨ ਕਰਨੀ ਹੈ।
ਓਕੇ ਠੀਕ ਹੈ।
ਜੋ ਆਈਵੀਐਫ ਵੀ ਲੈ ਰਹੇ ਹੈ।
ਖੁਸ਼ਕੀ ਨਹੀਂ ਪੈਣ ਦੇਣੀ ਅੰਦਰ।
ਖੁਸ਼ਕੀ ਨਹੀਂ ਪੈਣ, ਜੇ ਖੁਸ਼ਕੀ ਨਹੀਂ ਪਏਗੀ, ਲੁਬਰੀਕੇਸ਼ਨ ਤੇ ਪੀਐਚ ਲੈਵਲ ਯੂਟਰਸ ਦਾ ਵਧੀਆ ਰਹੇਗਾ, ਤਾਂ ਉਹਨਾਂ ਦਾ ਜਿਹੜੀ ਐਂਡੋਮੈਟਰੀਅਮ ਹੈ ਨਾ, ਉਸ ਜਲਦੀ ਠੀਕ ਹੋਏਗੀ।
ਓਕੇ ਜੀ।
ਠੀਕ ਹੈ। ਤੇ ਹੁਣ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਵੀਕਨੈਸ ਰਹਿੰਦੀ ਹੈਗੀ ਹੈ, ਤਾਂ ਉਹ ਉਹਦੇ ਵਾਸਤੇ ਇਹ ਵੀਕੋਨਿਲ ਕੈਪਸੂਲ ਓਵਰਆਲ ਸੋਲੂਸ਼ਨ ਹੈ ਸਰ। ਵੀਕੋਨਿਲ ਓਵਰਆਲ ਸੋਲੂਸ਼ਨ ਤਾਕਤ ਵਾਸਤੇ, ਤੇ ਉਹਨਾਂ ਨੇ ਐਫਰੋ ਨੂੰ ਨਾਲ ਯੂਜ਼ ਕਰਨਾ, ਐਫਰੋ ਨਾਲ ਇਨਟੇਕ ਕਰਨਗੇ ਸਰ।
ਠੀਕ ਹੈ। ਜੀ ਜੀ
ਸਰ, ਮੋਹਾਲੀ ਕਲੀਨਿਕ ਆਪਣਾ, ਫੇਜ਼ ਦਸ, ਸੈਕਟਰ ਚੁਰਾਸੀ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈ। ਤੇ ਜੇ ਮੇਰੇ ਪੇਸ਼ੈਂਟ ਦੇਸ਼ਾਂ ਵਿਦੇਸ਼ਾਂ ਵਿੱਚ ਹੀ ਬੈਠੇ ਹੈ, ਤਾਂ ਵੀ ਦਿੱ- ਸਾਡੀ ਜਿਹੜੀ ਫਾਰਮੂਲੇਸ਼ਨ ਹੈਗੀ, ਅਸੀਂ ਉਹਨਾਂ ਨੂੰ ਬਾਹਰ ਵੀ ਸ਼ਿਪ ਕਰ ਦਿੰਦੇ ਹਾਂ ਸਰ।